ਕਿ ਲਸ਼ਕਰ ਵੀ ਤੁਹਾਡਾ ਹੈ ਸਰਦਾਰ ਵੀ ਤੁਹਾਡਾ ਹੈ ਤੂੰ ਝੂਠ ਕੋ ਸੱਚ ਲਿਖਦੇ ਹੋ ਅਖਬਾਰ ਵੀ ਤੁਹਾਡਾ ਹੈ ਇਸ ਦੌਰ ਕੇ ਫਰਿਆਦੀ ਜਾਏ ਤਾਂ ਕਹਾਂ ਜਾਏ ਕਾਨੂੰਨ ਵੀ ਤੁਹਾਡਾ ਹੈ ਦਰਬਾਰ ਵੀ ਤੁਹਾਡਾ ਹੈ ਭਾਰਗਵਨ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਜਿਹੜਾ ਪੰਜਾਬ ਦੀ ਜਨਤਾ ਲੋਕ ਕਰਨ ਲੱਗਾ ਕਿ ਕੱਲ ਤੁਸੀਂ 18 ਜੂਨ ਨੂੰ ਇੱਕ ਮੀਟਿੰਗ ਕੀਤੀ ਚੰਡੀਗੜ੍ਹ ਦੇ ਵਿੱਚ ਜਿਹਦੇ ਵਿੱਚ ਤੁਸੀਂ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਤੇ ਪੁਲਿਸ ਕਮਿਸ਼ਨਰ ਜਿੰਨੇ ਵੀ ਜ਼ਿਲ੍ਹਾ ਪੁਲਿਸ ਮੁਖੀ ਆ ਸਾਰੇ ਆਪਣੇ ਕੋਲ ਉੱਤੇ ਬੁਲਾਏ ਮੀਟਿੰਗ ਦੇ ਵਿੱਚ ਔਰ ਅਖਬਾਰ ਦੇ ਵਿੱਚ ਖਬਰਾਂ ਲੱਗੀਆਂ ਅੱਜ ਦੀ ਹੈਡਲਾਈਨ ਕੀ ਆ ਅਖਬਾਰਾਂ ਦੀ ਕਿ ਅੱਜ ਤੋਂ ਬਾਅਦ ਜੇ ਨਸ਼ਾ ਤੇ ਜੇ ਪੰਜਾਬ ਚ ਕਿਸੇ ਨੇ ਰਿਸ਼ਵਤ ਲਈ ਜਾਂ ਨਸ਼ਾ ਵਿਕਿਆ ਤੇ ਉਹਦੇ ਜ਼ਿੰਮੇਵਾਰ ਜਿਹੜੇ ਉਹ ਅਫਸਰ ਹੋਣਗੇ ਪੁਲਿਸ ਅਧਿਕਾਰੀ ਹੋਣਗੇ ਕਮਿਸ਼ਨਰ ਜਾਂ ਐਸਐਸਪੀ ਉਹਦੇ ਜ਼ਿੰਮੇਵਾਰ ਹੋਣਗੇ ਲੋਕ ਭੁੱਲ ਜਾਂਦੇ ਆ ਤੁਹਾਡੇ ਵਿਰੋਧੀ ਆਗੂ ਭੁੱਲ ਜਾਂਦੇ ਆ ਮੈਂ ਨਹੀਂ ਭੁੱਲਦਾ ਤੇ ਮੈਂ ਤੁਹਾਨੂੰ ਵੀ ਨਹੀਂ ਭੁੱਲਣ ਦੇਣਾ 2 ਸਾਲ 1 ਮਹੀਨਾ ਪਹਿਲਾਂ 13 ਮਈ ਸਾਲ 2022 ਦੇ ਵਿੱਚ ਵੀ ਇੱਕ ਸੇਮ ਮੀਟਿੰਗ ਕੀਤੀ ਜਾਂਦੀ ਜਦੋਂ ਤੁਹਾਡੀ ਨਵੀਂ ਨਵੀਂ ਸਰਕਾਰ ਆਉਂਦੀ ਆ ਉਹਦੇ ਵਿੱਚ ਵੀ ਹੈਡਲਾਈਨ ਜਿਹੜੀ ਅੱਜ ਲੱਗੀ ਆ ਉਹੀ ਪੁਰਾਣੀ ਹੈਡਲਾਈਨ ਕਿ ਜਿੱਥੇ-ਜਿੱਥੇ ਵੀ ਜਿਹਦੇ ਵਿੱਚ ਨਸ਼ਾ ਮਿਲਿਆ ਉਥੋਂ ਦੇ ਐਸਐਸਪੀ ਜਾਂ ਪੁਲਿਸ ਕਮਿਸ਼ਨਰ ਜ਼ਿੰਮੇਵਾਰ ਹੋਣਗੇ ਆ ਮੀਟਿੰਗ ਤੁਸੀਂ ਅੱਜ ਤੋਂ ਜਦੋਂ 2 ਸਾਲ ਪਹਿਲਾਂ ਤੁਹਾਡੀ ਨਵੀਂ ਨਵੀਂ ਸਰਕਾਰ ਬਣਦੀ ਆ ਉਦੋਂ ਵੀ ਕੀਤੀ ਸੀਗੀ ਔਰ ਇਸ ਮੀਟਿੰਗ ਤੋਂ ਬਾਅਦ ਬਹੁਤ ਸਾਰੀਆਂ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀਆਂ ਜਾਂਦੀਆਂ ਤੁਹਾਡੇ ਡੀਜੀਪੀ ਆਫਿਸ ਵੱਲੋਂ ਜਾਂ ਵਕ ਵਕ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਮੁਖੀਆਂ ਵੱਲੋਂ ਆ ਦੋ ਪ੍ਰੈਸ ਕਾਨਫਰੰਸਾਂ ਮੈਂ ਜਿਹੜੀਆਂ ਤੁਹਾਨੂੰ ਦਿਖਾਉਣ ਲੱਗਾ ਜਿਹੜੀਆਂ ਤਿੱਪੀਆਂ ਸੀਗੀਆਂ ਮੇਜਰ ਤੇ ਜਿਹੜੀਆਂ ਮੇਨ ਆ ਇੱਕ 18 ਜੁਲਾਈ ਨੂੰ ਪੁਲਿਸ ਹੈੱਡਕੁਆਰਟਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ ਜਿਹਦੇ ਵਿੱਚ ਇੱਕ ਸਾਲ ਦੀ ਉਪਲਬਧੀ ਦੱਸੀ ਜਾਂਦੀ ਆ ਕਿ ਸਾਡੀ ਸਰਕਾਰ ਨੇ ਪਿਛਲੀ ਵਾਰੀ ਜਦੋਂ ਦੀ ਆ ਮਾਨ ਸਰਕਾਰ ਆਈ ਆ ਇਹਨੇ 1221 ਕਿਲੋ ਜਿਹੜੀ ਹਰੋਇਨ ਫੜੀ ਆ ਪੰਜਾਬ ਦੇ ਵਿੱਚ ਔਰ ਉਸ ਤੋਂ ਬਾਅਦ ਦੂਜੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ 27 ਦਸੰਬਰ 2023 ਨੂੰ ਜਿਹਦੇ ਵਿੱਚ ਕਿਹਾ ਜਾਂਦਾ ਕਿ 1161 ਕਿਲੋ ਇੱਕ ਸਾਲ ਦੇ ਵਿੱਚ ਸਾਡੀ ਪੁਲਿਸ ਨੇ ਹਰੋਇਨ ਫੜੀ ਆ ਸਵਾਲ ਸਿਰਫ ਮੇਰੇ ਵੱਲੋਂ ਤੇ ਪੰਜਾਬ ਦੀ ਜਨਤਾ ਵੱਲੋਂ ਆਪ ਨੂੰ ਇਹ ਆ ਕਿ ਕੁਆਂਟਲਾਂ ਦੇ ਹਿਸਾਬ ਦੇ ਨਾਲ ਨਸ਼ਾ ਫੜਿਆ ਗਿਆ ਹੋਵੇ ਕੁਆਂਟਲਾਂ ਦੇ ਹਿਸਾਬ ਦੇ ਨਾਲ ਚਿੱਟਾ ਫੜਿਆ ਗਿਆ ਹੋਵੇ ਇਸ ਦੌਰਾਨ ਸੈਂਕੜੇ ਨੌਜਵਾਨਾਂ ਦੀ ਜਿਹੜੀ ਮੌਤ ਹੁੰਦੀ ਆ ਚਿੱਟੇ ਦੇ ਕਾਰਨ ਰੋਜ਼ ਆਪਾਂ ਖਬਰਾਂ ਦੇਖਦੇ ਆ ਸੋਸ਼ਲ ਮੀਡੀਆ ਤੇ ਕੋ ਟੀਕਾ ਲਾ ਕੇ ਮਰ ਗਿਆ ਉਹ ਚਿੱਟੇ ਨਾ ਮਰ ਗਿਆ ਔਰ ਪਿਛਲੇ ਦਿਨੀ 14 ਦਿਨਾਂ ਚ 14 ਮੌਤਾਂ ਆ ਜਿਹਦੇ ਕਰਕੇ ਤੁਸੀਂ ਆ ਫਿਰ ਤੁਹਾਨੂੰ ਮੀਟਿੰਗ ਕਰਨੀ ਪਈ ਔਰ ਸ਼ਰਾਬ ਪੀ ਕੇ ਪਿਛਲੇ 2 ਸਾਲਾਂ ਦੇ ਵਿੱਚ ਆ ਪਿਛਲੇ 2-3 ਮਹੀਨੇ ਪਹਿਲਾਂ ਸੈਂਕੜੇ ਲੋਕ ਪੰਜਾਬ ਦੇ ਵਿੱਚ ਸ਼ਰਾਬ ਪੀ ਕੇ ਮਰੇ ਜਿਹੜੇ ਤੁਹਾਡੇ ਜ਼ਿਲ੍ਹੇ 'ਚ ਮਰੇ ਜਿਹਨੂੰ ਤੁਸੀਂ ਆਪ ਦੀ ਰਾਜਧਾਨੀ ਕਹਿੰਦੇ ਹੋ ਸੰਗਰੂਰ ਨੂੰ ਉਸ ਜ਼ਿਲ੍ਹੇ ਦੇ ਵਿੱਚ ਕਿੰਨੇ ਬੰਦੇ ਸ਼ਰਾਬ ਪੀ ਕੇ ਮਰ ਗਏ ਸਿਰਫ ਜਵਾਬ ਇਹ ਦੇ ਦਿਓ ਕਿ ਇਹ ਦੋ ਮੀਟਿੰਗ ਜਿਹੜੀ 2022 'ਚ ਹੁੰਦੀ ਆ ਤੇ ਜਿਹੜੀ 2024 ਦੇ ਵਿੱਚ ਹੁੰਦੀ ਆ ਇਸ ਦੌਰਾਨ ਕਿੰਨੇ ਕ ਐਸਐਸਪੀਆ ਦੇ ਉੱਤੇ ਤੇ ਕਿੰਨੇ ਕ ਪੁਲਿਸ ਕਮਿਸ਼ਨਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਕਿੰਨਿਆਂ ਨੂੰ ਜ਼ਿੰਮੇਵਾਰ ਠਰਾਇਆ ਗਿਆ ਕਦੀ ਇਹ ਸੋਚਿਆ ਤੁਹਾਡੇ ਇਸ ਤਰਵਾਸ ਦੇ ਨਾਲ ਤੁਹਾਡੇ ਇਸ ਹੌਸਲੇ ਨਾਲ ਲੋਕਾਂ 'ਚ ਕਿੰਨੀ ਆਸ ਜਾਗਦੀ ਆ ਪਰ ਥੱਲੇ ਰਿਜ਼ਲਟ ਉਹਦਾ ਉਹ ਰਹਿੰਦਾ ਲੋਕ ਦਿਨੋਂ ਦਿਨ ਨਸ਼ਿਆਂ ਨਾਲ ਮਰਦੇ ਆ ਚਿੱਟੇ ਨਾਲ ਮਰਦੇ ਆ ਸ਼ਰਾਬ ਨਾਲ ਮਰਦੇ ਆ ਗੰਦੀ ਸ਼ਰਾਬ ਦੇ ਨਾਲ ਟੀਕੇ ਲਾ ਕੇ ਮਰਦੇ ਆ ਕਦੀ ਉਹਨਾਂ ਘਰਾਂ ਦੇ ਹਾਲਾਤ ਵੇਖਿਆ ਵੀ ਜਿਨ੍ਹਾਂ ਦੇ ਕੱਲੇ-ਕੱਲੇ ਪੁੱਤ ਜਾਂ ਕਮੌੜ ਵਾਲੇ ਹੁੰਦੇ ਆ ਜਿਹਨੀਆਂ ਮਾਵਾ ਦੇ ਪੁੱਤ ਚੱਲ ਜਾਂਦੇ ਆ ਜਿਹੜੀਆਂ ਭੈਣਾਂ ਦੇ ਭਰਾ ਚੱਲ ਜਾਂਦੇ ਆ ਜਿਹੜੀਆਂ ਭੈਣਾਂ ਦੇ ਸੁਹਾਗ ਚੱਲ ਜਾਂਦੇ ਆ ਐਨੀਆਂ ਮੌਤਾਂ ਪੰਜਾਬ ਦੇ ਵਿੱਚ ਆ ਪਿਛਲੇ 2 ਸਾਲਾਂ ਤੋਂ ਵੀ ਹੋਈਆਂ ਰਹੀਆਂ ਔਰ ਕਿਤੇ ਅਮਰਤਾ ਪ੍ਰੀਤਮ ਬਹੁਤ ਵਧੀਆ ਲਿਖਦੇ ਨੇ ਕਿ ਅੱਜ ਆਖਾਂ ਵਾਰੇ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਅੱਜ ਫੇਰ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਬੋਲ ਇੱਕ ਰੋਈ ਸੀ ਧੀ ਪੰਜਾਬ ਦੀ ਤੂੰ ਲਿਖ-ਲਿਖ ਮਾਰੇ ਵੈਣ ਅੱਜ ਲੱਖਾਂ ਧੀਆ ਰੋਂਦੀਆਂ ਤੈਨੂੰ ਵਾਰੇ ਸ਼ਾਹ ਨੂੰ ਕਹਿਣ ਇਹ ਤਿੰਨ ਪੰਜਾਬ ਦੀਆਂ ਧੀਆਂ ਕਹਿਣ ਦੀ ਆ ਤੇਰੇ ਤੇ ਜ਼ਿੰਮੇਵਾਰੀ ਬਣਦੀ ਆ ਵੀ ਇਹ ਕਿੱਦਾਂ ਰੋਕਣਾ 2 ਸਾਲਾਂ ਬਾਅਦ ਆਪਾਂ ਸੇਮ ਮੀਟਿੰਗ ਕੀਤੀ ਇਸ ਮੀਟਿੰਗ ਕਰਨ ਨਾਲੋਂ ਆਪਾਂ ਰਿਜ਼ਲਟ ਦੇ ਉੱਤੇ ਮੀਟਿੰਗ ਕਰਦੇ ਵੀ ਇਹਦੇ ਰਿਜ਼ਲਟ ਕੀ ਆਏ ਆ 2 ਸਾਲਾਂ ਚ ਵੀ ਐਨੇ ਅਫਸਰ ਸ਼ਾਮਲ ਕੀਤੇ ਰਿਜ਼ਲਟ ਦੇਣਾ ਚਾਹੀਦਾ ਸੀਗਾ ਕਿ ਐਨੇ ਅਫਸਰਾਂ ਦੇ ਵਿੱਚ ਸ਼ਾਮਲ ਸੀਗੇ ਐਨੇ ਫੜ ਕੇ ਅੰਦਰ ਭੇਜੇ ਐਨੇ ਫੜ ਕੇ ਘਰ ਬਾਹਰ ਦੇ ਉੱਤੇ ਐਨਿਆਂ ਨੂੰ ਸਜ਼ਾ ਦਿੱਤੀ ਗਈ ਰਿਜ਼ਲਟ ਦਿਓ ਕੇਵਲ ਅਖਬਾਰ ਦੀਆਂ ਖਬਰਾਂ ਤੇ ਬਿਆਨਾਂ ਨਾਲ ਕੁਝ ਨਹੀਂ ਬੰਦਣਾ ਰੋਜ਼ ਆਪਣੇ ਬਿਆਨ ਆਉਂਦੇ ਨੇ ਰੋਜ਼ ਸਾਰਾ ਕੁਝ ਹੁੰਦਾ ਵਾ ਰਿਜ਼ਲਟ ਦੀ ਲੋੜ ਆ ਪੰਜਾਬ ਨੂੰ ਨਤੀਜਿਆਂ ਦੀ ਲੋੜ ਆ ਜੇ ਰਿਜ਼ਲਟ ਤੁਸੀਂ ਨਹੀਂ ਦੇਓਗੇ ਤੇ ਤੁਹਾਨੂੰ ਤੇ ਫਿਰ ਲੋਕਾਂ ਨੇ ਲੋਕ ਸਭਾ ਦੇ ਵਿੱਚ ਰਿਜ਼ਲਟ ਦੇ ਦਿੱਤਾ ਤੁਹਾਡੀਆਂ 10 ਸੀਟਾਂ ਰਹਾ ਕੇ ਤੁਹਾਨੂੰ 10 ਹੀ ਦਿੱਤਾ ਵੀ ਲੋਕ ਕੀ ਚਾਹੁੰਦੇ ਨੇ ਖਬਰ ਜਿਹੜੀ ਮਰਜ਼ੀ ਲਵਾ ਲਓ ਮੈਂ ਤੇ ਅਖੀਰ ਚ ਤੁਹਾਨੂੰ ਇਹੋ ਕਹੂੰਗਾ ਕਿ ਖਬਰਾਂ ਜਿੰਗੀਆਂ ਮਰਜ਼ੀ ਲਵਾ ਲਓ ਸਾਰੇ ਚੈਨਲ ਤੁਹਾਡੇ ਕੋਲ ਡਰਦੇ ਆ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀਆਂ ਤਾਂ ਮੁਕੀਆਂ ਦਿੰਦੇ ਹੋ ਬੋਲਣ ਤੁਸੀਂ ਕਿਸੇ ਨੂੰ ਦਿੰਦੇ ਨਹੀਂ ਮਰਜ਼ੀ ਦੀਆਂ ਖਬਰਾਂ ਲਵਾ ਕੇ 2027 ਚ ਲੋਕਾਂ ਨੇ ਤੁਹਾਨੂੰ ਚਲਦੇ ਕਰ ਦੇਣਾ ਨਾ ਸੋ ਖਬਰਾਂ ਦੇ ਉੱਤੇ ਤੇ ਕੇਵਲ ਬਿਆਨਾਂ ਦੇ ਉੱਤੇ ਪ੍ਰੋਸਾਣਾ ਕਰੋ ਇਹ ਚਾਰ ਲੜਣਾ ਮੈਂ ਤੁਹਾਨੂੰ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਲਸ਼ਕਰ ਵੀ ਤੇਰਾ ਹੈ ਸਰਦਾਰ ਵੀ ਤੇਰਾ ਹੈ ਤੂੰ ਝੂਠ ਕੋ ਸੱਚ ਲਿਖ ਦੇਂੋ ਅਖਬਾਰ ਵੀ ਤੇਰਾ ਹੈ ਇਸ ਦੌਰ ਕੇ ਫਰਿਆਦੀ ਜਾਇਂ ਤੋਂ ਕਹਾ ਜਾਏ ਕਾਨੂੰਨ ਵੀ ਤੇਰਾ ਹੈ ਦਰਬਾਰ ਵੀ ਤੇਰਾ ਹੈ